ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਨਾਲ ਨੇ ਸਾਡੇ ਵੀਰ ਹਨੀਸ਼ ਤੇ ਬਾਈ ਇੰਦਰਜੀਤ ਅਜੀਤ ਪ੍ਰੈਸ। ਸੋ ਅੱਜ ਸਬੱਬ ਨਾਲ ਇਕੱਠੇ ਹੋਏ ਆ ਬਾਈ ਜੀ। ਸੋ ਲਓ ਤੁਹਾਡੇ ਲਈ ਇੱਕ ਸ਼ੌਂਕ, ਯਾਰੀ ਵਿੱਚ ਪੈਸੇ ਨੂੰ ਕਦੇ ਮੁੱਖ ਨਹੀਂ ਰੱਖੀਦਾ, ਫਨ ਕਰ ਰਹੇ ਆ ਜੀ। ਮੈਂ ਝੂਠੇ ਦਾਅਵਿਆਂ ਤੋਂ ਕੰਨੀ ਕਤਰਾਉਂਦਾ ਹਾਂ, ਉੱਚੇ ਜਜ਼ਬਾਤਾਂ ਦੀ ਅੱਜ ਗੱਲ ਸੁਣਾਉਂਦਾ ਹਾਂ। ਮੈਂ ਝੂਠੇ ਦਾਅਵਿਆਂ ਤੋਂ ਕੰਨੀ ਕਤਰਾਉਂਦਾ ਹਾਂ, ਉੱਚੇ ਜਜ਼ਬਾਤਾਂ ਦੀ ਅੱਜ ਗੱਲ ਸੁਣਾਉਂਦਾ ਹਾਂ। ਜਦੋਂ ਬੁਰਾ ਵਕਤ ਪੈ ਜਾਏ ਫਿਰ ਨਹੀਂ ਉਹ ਨੱਸੀਦਾ, ਯਾਰੀ ਵਿੱਚ ਪੈਸੇ ਨੂੰ ਕਦੇ ਮੁੱਖ ਨਹੀਂ ਰੱਖੀਦਾ, ਯਾਰੀ ਵਿੱਚ ਪੈਸੇ ਨੂੰ ਕਦੇ ਮੁੱਖ ਨਹੀਂ ਰੱਖੀਦਾ। ਵਾਧੇ ਘਾਟੇ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ, ਉਹ ਤੱਤੇ ਠੰਡੇ ਬੁੱਲੇ ਯਾਰੋ ਬੰਦਿਆਂ ਨਾਲ ਹੀ ਖਹਿੰਦੇ। ਹਾਂ, ਤੱਤੇ ਠੰਡੇ ਬੁੱਲੇ ਯਾਰੋ ਬੰਦਿਆਂ ਨਾਲ ਹੀ ਖਹਿੰਦੇ। ਕਿਸੇ ਦੀ ਗਰੀਬੀ ਤੇ ਕਦੇ ਨਹੀਂ ਉਹ ਹੱਸੀਦਾ, ਯਾਰੀ ਵਿੱਚ ਪੈਸੇ ਨੂੰ ਕਦੇ ਮੁੱਖ ਨਹੀਂ ਰੱਖੀਦਾ, ਯਾਰੀ ਵਿੱਚ ਪੈਸੇ ਨੂੰ ਕਦੇ ਮੁੱਖ ਨਹੀਂ ਰੱਖੀਦਾ। ਕਾਹਦੇ ਸੱਜਣ ਹੁੰਦੇ ਨੇ ਜੋ ਰਹਿਣ ਹਮੇਸ਼ਾ ਸੜਦੇ, ਦਰਸ਼ਨ ਲੱਖੇ ਵਾਲੇ ਦੇ ਨਾਲ ਟਾਵੇਂ ਟਾਵੇਂ ਖੜਦੇ। ਕਾਹਦੇ ਸੱਜਣ ਹੁੰਦੇ ਨੇ ਜੋ ਰਹਿਣ ਹਮੇਸ਼ਾ ਸੜਦੇ, ਹਾਂ ਦਰਸ਼ਨ ਲੱਖੇ ਵਾਲੇ ਦੇ ਨਾਲ ਟਾਵੇਂ ਟਾਵੇਂ ਖੜਦੇ। ਲੰਡੂ ਜੇ ਬੰਦਿਆਂ ਨੂੰ ਆਪਾਂ ਨੀ ਤੱਕੀਦਾ, ਯਾਰੀ ਵਿੱਚ ਪੈਸੇ ਨੂੰ ਕਦੇ ਮੁੱਖ ਨਹੀਂ ਰੱਖੀਦਾ, ਯਾਰੀ ਵਿੱਚ ਪੈਸੇ ਨੂੰ ਕਦੇ ਮੁੱਖ ਨਹੀਂ ਰੱਖੀਦਾ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਓਕੇ ਵੀਰੇ।